ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਤਾੜੀ ਮਾਰੋ, ਰੱਬ ਦੀ ਵਡਿਆਈ ਹੋਵੇ। ਇਹ ਰੱਬ ਦਾ ਜਲਾਲ ਹੈ, ਰੱਬ ਦੀ ਵਡਿਆਈ ਹੋਵੇ। ਇੱਥੇ ਹੀ ਆ ਜਾਓ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕੀ। ਸੋ ਫੜੀ ਰੱਖੋ। ਹਾਲੇਲੂਇਆ। ਸੋ ਪਰਮੇਸ਼ਵਰ ਦਾ ਧੰਨਵਾਦ ਹੈ। ਸੋ ਤੁਸੀਂ ਬੈਠ ਜਾਓ ਬਾਕੀ। ਸੋ ਪ੍ਰਭੂ ਦਾ ਧੰਨਵਾਦ ਹੈ, ਖੁਦਾ ਦੀ ਵਡਿਆਈ ਹੈ, ਇਹ ਖੁਦਾ ਦਾ ਜਲਾਲ ਹੈ ਕਿ ਇਹ ਪਰਿਵਾਰ ਜੋ ਰੱਬ ਦੀ ਕਿਰਪਾ ਹੋਈ ਇਸ ਪਰਿਵਾਰ ਦੇ ਉੱਤੇ, ਔਰ ਅਸੀਂ ਉਸ ਗਵਾਹੀ ਨੂੰ ਬੇਟੀ ਕੋਲ ਸੁਣਾਂਗੇ ਕਿਸ ਤਰੀਕੇ ਨਾਲ ਖੁਦਾ ਨੇ ਇਸ ਘਰ ਵਿੱਚ ਭਾਈ ਪ੍ਰੇਮ ਸੰਧੂ ਦੇ ਪਰਿਵਾਰ ਦੇ ਵਿੱਚ ਇੱਕ ਪੋਤੇ ਦੀ, ਇੱਕ ਪੁੱਤਰ ਦੀ ਦਾਤ ਦਿੱਤੀ ਹੈ। ਹਾਲੇਲੂਇਆ।
ਹਾਲੇਲੂਇਆ। ਖੁਦਾ ਦੇ ਦਾਸਾਂ ਨੂੰ, ਪਿਆਰੀ ਕਲੀਸਿਆ ਨੂੰ ਜੈ ਮਸੀਹ ਦੀ। ਮੈਂ ਖੁਦਾ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨੇ ਮੈਨੂੰ ਬੇੜੇ ਬੇਟੇ ਦੀ ਦਾਤ ਨਾਲ ਬਲੈਸ ਕੀਤਾ ਹੈ ਤੇ ਸ਼ੁਕਰਗੁਜ਼ਾਰ ਕਰਦੀ ਹਾਂ ਮੈਂ ਕਿ ਖੁਦਾ ਦੇ ਦਾਸ ਵੀ ਘਰ ਵਿੱਚ ਜਦੋਂ ਆਉਂਦੇ ਸੀ ਤੇ ਮੇਰੇ ਲਈ ਪ੍ਰਾਰਥਨਾ ਕਰਦੇ ਸੀ ਕਿ ਅਸੀਂ ਮਾਂ ਤੇ ਬੱਚਾ ਦੋਨੇ ਸੁਰੱਖਿਅਤ ਰਹੀਏ, ਤੇ ਖੁਦਾ ਦੀਆਂ ਦਾਸਾਂ ਦੀਆਂ ਪ੍ਰਾਰਥਨਾ ਦੁਆਰਾ ਹੀ ਸਭ ਕੁਝ ਹੁੰਦਾ ਹੈ। ਅਸੀਂ ਜੋ ਖੁਦਾ ਤੋਂ ਮੰਗਦੇ ਹਾਂ ਕਿ ਖੁਦਾ ਨੇ ਸਾਡੇ ਲਈ ਚਰਵਾਹਾ ਭੇਜਿਆ ਹੁੰਦਾ ਹੈ, ਅਸੀਂ ਉਸ ਚਰਵਾਹੇ ਦੇ ਦੁਆਰਾ ਹੀ ਖੁਦਾ ਤੋਂ ਕੁਝ ਲੈ ਸਕਦੇ ਹਾਂ। ਤੇ ਮੈਂ ਆਪਣੇ ਜੀਵਨ ਦੀ ਗਵਾਹੀ ਦੱਸਦੀ ਹਾਂ ਤੁਹਾਨੂੰ। ਜਦੋਂ ਜੋਗੇ ਵਾਲਾ ਪਰਿਵਾਰ ਇਸ ਹੈਂਕਲ ਦੇ ਵਿੱਚ ਲੈ ਕੇ ਆਇਆ ਸੀ ਬੱਚਾ ਆਪਣਾ, ਤੇ ਉਹ ਢੋਲ ਨਾਲ ਲੈ ਕੇ ਆਏ ਸੀ, ਤੇ ਉਹਨਾਂ ਦਿਨਾਂ ਦੇ ਵਿੱਚ ਹੀ ਮੈਂ ਇਹ ਆਪਣੇ ਮਨ ਦੇ ਵਿੱਚ ਵਿਸ਼ਾ ਰੱਖਿਆ ਸੀ, ਪ੍ਰਭੂ, ਜਿਸ ਤਰ੍ਹਾਂ ਇਹ ਪਰਿਵਾਰ ਇਹ ਢੋਲ ਨਾਲ ਆਏ ਨੇ, ਮੈਂ ਵੀ ਇਸੇ ਤਰ੍ਹਾਂ ਤੇਰੀ ਹੈਂਕਲ ਦੇ ਵਿੱਚ ਢੋਲ ਤੇ ਪੁੱਤ ਨਾਲ ਹੀ ਆਵਾਂ। ਮੈਂ ਹਰ ਹਫਤੇ ਇਹੀ ਜਦੋਂ ਆਉਣਾ, ਮੈਂ ਇਹ ਖੁਦਾ ਦੇ ਦਾਸਾਂ ਦੇ ਦੁਆਰਾ ਕੀਤੀ ਗਈ ਪ੍ਰਾਰਥਨਾ ਨੂੰ ਰਿਸੀਵ ਕਰਨਾ। ਇਹਨਾਂ ਨੇ ਕਹਿਣਾ ਜੇ ਕਿਸੇ ਨੂੰ ਪੁੱਤ ਚਾਹੀਦਾ ਹੈ, ਉਹ ਰਿਸੀਵ ਕਰੇ, ਤੇ ਇਹ ਸਭ ਆਪਣੇ ਖੁਦਾ ਦੇ ਜਦੋਂ ਦਾਸ ਕਰਦੇ ਤੇ ਰਿਸੀਵ ਕਰਨੇ ਦੇ ਦੁਆਰਾ ਹੀ ਹੁੰਦਾ ਹੈ। ਤੇ ਮੈਂ ਰਿਸੀਵ ਕਰਨਾ, ਮੈਂ ਕਹਿਣਾ, ਪਰਮੇਸ਼ਵਰ, ਤੂੰ ਮੈਨੂੰ ਬੇਟੇ ਨਾਲ ਬਲੈਸ ਕਰੀ, ਤੂੰ ਕਦੀ ਆਪਣੇ ਬੱਚਿਆਂ ਨੂੰ ਲੱਜਾਵਾਨ ਸ਼ਰਮਿੰਦਾ ਨਹੀਂ ਹੋਣ ਦਿੰਦਾ, ਤੇ ਤੂੰ ਮੈਨੂੰ ਵੀ ਇਸੇ ਤਰ੍ਹਾਂ ਆਪਣੀ ਹੈਂਕਲ 'ਚ ਖੁਸ਼ੀ ਤੇ ਆਨੰਦ ਨਾਲ ਖੜਿਆ ਕਰੀ। ਜਦੋਂ ਮੈਂ ਡਿਲੀਵਰੀ ਤੋਂ ਬਾਅਦ 'ਚ ਤੇਰੀ ਹੈਂਕਲ 'ਚ ਆਵਾਂ ਤੇ ਮੈਂ ਪੁੱਤ ਨਾਲ ਬਲੈਸ ਹੋ ਕੇ ਆਵਾਂ ਮੇਰੇ ਪਿਤਾ, ਤੇ ਤੰਦਰੁਸਤੀ ਦੇ ਨਾਲ ਆਵਾਂ। ਮੇਰੇ YAHOWA ਪਰਮੇਸ਼ਵਰ ਨੇ ਬਹੁਤ ਆਨੰਦ ਕੀਤਾ ਏ ਮੇਰੇ ਪੂਰੇ ਪਰਿਵਾਰ ਨੂੰ। ਤੇ ਮੇਰੇ ਜਦੋਂ ਬੀਤੇ ਦਿਨਾਂ 'ਚ ਮੈਂ ਤਿੰਨ ਮਹੀਨਿਆਂ ਦੀ ਸਕੈਨ ਕਰਵਾਈ, ਉਹ ਵਧੀਆ ਤੇ ਨਾਰਮਲ ਆਈ ਸੀ। ਫਿਰ ਮੈਂ ਜਦੋਂ ਪੰਜ ਮੰਥ ਦੀ ਸਕੈਨ ਕਰਵਾਈ, ਉਹਦੇ ਵਿੱਚ ਬੱਚਾ ਟੇਢਾ ਸੀਗਾ। ਉਹਨਾਂ ਨੇ ਕਿਹਾ ਉਹ ਵੱਡਾ ਆਪਰੇਸ਼ਨ ਹੋਊਗਾ, ਬੱਚਾ ਸਿੱਧਾ ਨਹੀਂ ਹੋ ਸਕਦਾ। ਮੈਂ ਕੋਈ ਗੱਲ ਨਹੀਂ, ਖੁਦਾ ਦੀ ਕਿਰਪਾ ਹੋਊ। ਉਸੇ ਦਿਨ ਖੁਦਾ ਦੇ ਦਾਸ ਸਾਡੇ ਘਰ ਗਏ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇਸ ਤਰ੍ਹਾਂ ਕਰਕੇ ਚਾਚਾ ਜੀ ਪ੍ਰਾਰਥਨਾ ਕਰੋ ਕਿ ਜੋ ਬੱਚਾ ਬੱਚੇ ਦੀ ਕੰਡੀਸ਼ਨ ਟੇਢੀ ਹੈ ਸਿੱਧੀ ਹੋ ਜਾਵੇ। ਮੈਂ ਕਿਹਾ ਕੋਈ ਨਹੀਂ, ਆਪਰੇਸ਼ਨ ਹੋਣਾ ਤੇ ਇੱਕ ਨਾਰਮਲ ਗੱਲ ਆ, ਪਰ ਮੇਰੇ ਬੱਚੇ ਨੂੰ ਕੁਛ ਵੀ ਨਾ ਹੋਵੇ। ਤੇ ਜਦੋਂ ਫੇਰ ਨੌਵੇਂ ਮਹੀਨੇ ਦੀ ਸਕੈਨ ਅਸੀਂ ਜਦੋਂ ਕਰਵਾਈ ਤੇ ਉਦੋਂ ਮੈਂ ਫੇਰ ਚਾਚਾ ਜੀ ਘਰੇ ਗਏ ਤੇ ਮੈਂ ਉਹਨਾਂ ਨੂੰ ਫੇਰ ਕਿਹਾ, ਮੈਂ ਕਿਹਾ ਚਾਚਾ ਜੀ ਇਸ ਦਾ ਸਕੈਨ ਤਾਂ ਵਧੀਆ ਆਈ ਆ, ਪਰ ਫਿਰ ਵੀ ਅਜੇ ਹਮ, ਵੱਡੇ ਆਪਰੇਸ਼ਨ ਦੀ ਕੰਡੀਸ਼ਨ ਦੱਸਦੇ ਆ। ਮੈਂ ਕਿਸੇ ਨੂੰ ਘਰੇ ਦੱਸਿਆ ਨਹੀਂ ਸੀ ਕਿ ਮੇਰਾ ਆਪਰੇਸ਼ਨ ਹੋਣਾ ਹੈ। ਮੈਂ ਦਿਲ ਵਿੱਚ ਗੱਲ ਰੱਖੀ ਸੀ ਜਦੋਂ ਸਕੈਨ ਕਰਾਈ ਸੀ। ਤੇ ਜਦੋਂ ਅਸੀਂ ਡਾਕਟਰਾਂ ਕੋਲ ਜਾਣਾ, ਉਹਨਾਂ ਨੇ ਕਹਿਣਾ ਨਾਰਮਲ ਡਿਲੀਵਰੀ ਹੋਊਗੀ, ਤੁਹਾਡੀ ਨਾਰਮਲ ਡਿਲੀਵਰੀ ਹੋਊਗੀ। ਫਿਰ ਅਸੀਂ ਇੱਕ ਦਿਨ ਚੈੱਕਅਪ ਕਰਾਉਣ ਗਏ ਤੇ ਉਹਨਾਂ ਨੇ ਕਿਹਾ ਤੁਸੀਂ ਹਫ਼ਤੇ ਬਾਅਦ ਆਇਓ। ਤੇ ਫਿਰ ਅਸੀਂ ਇੱਕ ਹਫ਼ਤੇ ਬਾਅਦ ਜਦੋਂ ਗਏ ਤੇ ਸਾਨੂੰ ਉਦੋਂ ਉਹਨਾਂ ਨੇ ਕਿਹਾ ਤੁਹਾਡਾ ਆਪਰੇਸ਼ਨ ਕਰਨਾ ਪਊਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਖੁਦਾ ਦੀ ਮਰਜ਼ੀ ਪੂਰੀ ਹੋਵੇ, ਮੈਨੂੰ ਆਪਦੇ ਸਰੀਰ ਦੀ ਕਿਸੇ ਵੀ ਟੈਨਸ਼ਨ ਦੀ ਨਹੀਂ ਹੈ, ਮੇਰਾ ਬੱਚਾ ਸੁਰੱਖਿਅਤ ਹੋਣਾ ਚਾਹੀਦਾ ਹੈ। ਮੇਰਾ ਆਪਰੇਸ਼ਨ ਹੋ ਗਿਆ, ਮੈਨੂੰ ਇਹਦੀ ਕੋਈ ਟੈਨਸ਼ਨ ਨਹੀਂ। ਖੁਦਾ ਨੇ ਮੇਰੇ ਬੱਚੇ ਨੂੰ ਐਨ ਬਲੈਸ ਕਰਕੇ ਰੱਖਿਆ। ਇਹ ਸਾਰੀ ਗਵਾਹੀ ਦੇ ਵਾਸਤੇ ਖੁਦਾ ਦੇ ਦਾਸਾਂ ਦਾ, ਖੁਦਾ ਦੀ ਭਲਾਈ ਦਾ ਮੈਂ ਧੰਨਵਾਦ ਕਰਦੀ ਹਾਂ। ਹਾਲੇਲੂਇਆ।
ਸਾਮਰਥੀ ਜਲਾਲ ਦੇ ਭਰੇ ਪਿਤਾ, ਤੁਹਾਡਾ ਧੰਨਵਾਦ ਕਰਦੇ ਆ ਖੁਦਾਵੰਦ, ਜੋ ਤੇਰੀ ਬੱਚੀ ਨੇ ਖੁਦਾ ਤੇਰੇ ਘਰ ਵਿੱਚ ਪ੍ਰਭੂ ਯਿਸੂ ਮਸੀਹ ਬੇਟੇ ਦੇ ਨਾਮ ਤੇ ਗਵਾਹੀ ਦਿੱਤੀ ਹੈ। ਪ੍ਰਭੂ ਜੀ, ਇਹ ਬੇਟੀ ਨੂੰ ਇਨਾਮ ਨੂੰ ਤੇਰੇ ਲਹੂ ਵਿੱਚ ਕਵਰ ਕਰਦਾ ਹੈ, ਇਹਦੇ ਪਰਿਵਾਰ ਨੂੰ ਤੇਰੇ ਲਹੂ ਵਿੱਚ ਕਵਰ ਕਰਦਾ ਹੈ। ਇਹ ਬੱਚਾ ਵੀ ਫਲਦਾਰ ਬਣੇ, ਤੇਰੀ ਮਹਿਮਾ ਕੱਦ ਕਾਠ ਚ ਵਧੇ ਔਰ ਫਲਦਾਰ ਬਣੇ। ਬੱਚੇ ਦੀ ਉਮਰ ਦੀ ਲੰਬਾਈ ਜਿਉਣ ਦੇ ਵੇਲੇ ਸ਼ਾਂਤੀ ਮੰਗਦੇ ਆ। ਇਹ ਬੇਟੀ ਨੂੰ, ਇਹਦੇ ਪਤੀ ਨੂੰ, ਪਰਿਵਾਰ ਨੂੰ ਤੇਰੇ ਹੱਥ ਵਿੱਚ ਦਿੰਦੇ ਆ। ਜਿੰਨੇ ਖੁਸ਼ੀ ਨਾਲ ਆਏ ਨੇ, ਸਭ ਤੇ ਕਿਰਪਾ ਕਰੋ। ਯਿਸੂ ਮਸੀਹ ਦੇ ਨਾਮ ਚ ਮੰਗਦੇ ਆ, ਆਮੀਨ। ਬੈਠ ਜਾ। ਹਾਲੇਲੂਇਆ।